ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਟਰੋ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਉਹਦੇ ਕਰਕੇ ਲਗਭਗ 3300 ਬੂਟਾ ਜਿਹੜਾ ਚੰਡੀਗੜ੍ਹ ਦੇ ਵਿੱਚੋਂ ਵੱਢਿਆ ਜਾਣ ਵਾਲਾ ਹੈ।
ਦੱਸੀ ਹੁਣ। ਹਾਂਜੀ ਦੋਸਤੋ, Ajaan Deep Vlog ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਹੈਗਾ ਜੀ ਐਤਵਾਰ ਦਿਨ ਤੇ 28 ਜੁਲਾਈ ਹੋ ਚੁੱਕੀ ਆ ਤੇ ਅੱਜ ਅਸੀਂ ਫਿਰ ਸ਼ਾਹ ਜੀ ਡੇਰੇ ਦੇ ਵਿੱਚ ਖੜੇ ਆ ਤੇ ਇੱਥੇ ਜਿਹੜੇ ਦਰਖਤ ਅਸੀਂ ਉਹ ਰੇਹੜੀ ਦੇ ਵਿੱਚ ਲੱਦ ਲਏ ਨੇ ਤੇ ਹੁਣ ਅਸੀਂ ਇਹਨਾਂ ਨੂੰ ਲਾਉਣ ਵਾਸਤੇ ਰੋਡ ਤੇ ਜਾਵਾਂਗੇ। ਤੇ ਅਸੀਂ ਜਿਹੜੇ ਜਿਹੜੇ ਆੜੀ ਆ ਉਹ ਤੁਹਾਨੂੰ ਦੱਸ ਦਿੰਦੇ ਆ। ਪਹਿਲੇ ਨੰਬਰ ਤੇ ਆ ਗਿਆ ਜੀ ਗੁਰਦੀਪ, ਸੈਂਬਰ ਆ ਗਿਆ, ਗੁਰਲਾਲ ਆ ਗਿਆ, ਉਸ ਤੋਂ ਬਾਅਦ ਆ ਗਿਆ ਮਨਪ੍ਰੀਤ ਤੇ ਆਸ਼ੂ ਆ ਜਿਹੜਾ ਉਹ ਮੋਟਰਸਾਈਕਲ ਲੈਣ ਗਿਆ। ਤੇ ਹੁਣ ਲਗਭਗ ਟਾਈਮ 5 ਵੱਜ ਚੁੱਕੇ ਨੇ ਤੇ ਹੁਣ ਸਿੱਧਾ ਅਸੀਂ ਰੋਡ ਤੇ ਚੱਲਦੇ ਹਾਂ ਸ਼ਾਹ ਜੀ, ਤੇ ਵੀਡੀਓ ਦੇ ਨਾਲ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਜੀ। ਤੇ ਇੱਧਰ ਆ ਗਈ ਜੀ ਵਰਿੰਦਰ ਦੀ ਨਾਨੀ। ਤੇ ਜਿਹੜੇ ਕੱਲ ਦਰਖਤ ਲਿਆਂਦੇ ਸੀ, ਕੱਲ ਅੰਕਲ ਹੁਣਾਂ ਨੇ ਇੱਥੇ ਲਾਤੇ, ਇੱਕ ਬੋਹੜ ਲਾਤਾ ਆਸ਼ੂ ਦੇ ਡੈਡੀ ਨੇ, ਉਹ ਲਾਤਾ ਦਰਖਤ। ਤੇ ਆਹ ਸੰਦ ਚੱਕ ਕੇ ਸੈਂਬਰ ਵਰਗੇ ਤੁਰ ਪਏ ਨੇ ਕਹਿੰਦੇ।
ਉਹ ਤਾਂ ਲੱਗ ਦਰਖਤ ਕਾਹਦਾ ਬਾਬੇ ਆਹ?
ਇਹ ਹੈਗਾ ਪਾਮ, ਲੰਬੇ ਜਿਹੇ ਨਹੀਂ ਹੁੰਦੇ।
ਅੱਛਾ।
ਆਸ਼ੂ ਵੀ ਆ ਚੁੱਕਿਆ ਕਹਿੰਦੇ। ਲਓ ਜੀ ਬਾਈ ਜੀ, ਆਪਾਂ ਰੋਡ ਤੇ ਆ ਚੁੱਕੇ ਆ ਤੇ ਆ ਤੁਹਾਨੂੰ ਦਰਖਤ ਦਿਖਾ ਦਈਏ ਜਿਹੜੇ ਆਪਾਂ 2022 ਚ ਲਾਏ ਸੀ ਆਹ, ਤੇ ਉਸ ਤੋਂ ਬਾਅਦ ਆ ਗਿਆ ਆਹ ਦਰਖਤ, ਆਹ ਕਾਫੀ ਵੱਡਾ ਹੋ ਗਿਆ, ਸਾਨੂੰ ਦੇਖ ਕੇ ਹੋਰ ਹੌਸਲਾ ਹੋ ਗਿਆ। ਤੇ ਇਸ ਤੋਂ ਬਾਅਦ ਬਾਈ ਜੀ ਇੱਕ ਆਹ ਦਰਖਤ ਆ ਗਿਆ, ਆਹ ਲਾਇਆ ਸੀ ਅਸੀਂ, ਉਹ ਆ ਗਿਆ, ਮਤਲਬ ਦਰਖਤ ਆਹ ਆ ਗਿਆ ਜੀ। ਕਾਫੀ ਲਾਏ ਸੀ ਦਰਖਤ ਤੇ ਹੁਣ ਵੀ ਜਿੱਥੇ ਜਿੱਥੇ ਸਾਨੂੰ ਸਪੇਸ ਮਿਲ ਰਹੀ ਹੈ, ਜਿਵੇਂ ਇੱਥੇ ਬਹੁਤ ਖਾਲੀ ਜਿਹੀ ਜਗ੍ਹਾ ਹੈਗੀ ਤੇ ਅਸੀਂ ਲਾਏ ਤਾਂ ਹੈਗੇ ਪਰ ਇੱਥੇ ਓਨੇ ਟਾਈਮ ਦੇ ਵਿੱਚ ਇਹਨਾਂ ਨੇ ਗਰੋ ਨਹੀਂ ਕੀਤਾ ਤੇ ਉਦੋਂ ਨੂੰ ਹੋਰ ਦਰਖਤ ਲਾ ਦਾਂਗੇ, ਨਾਲ ਨਾਲ ਇਕੱਠੇ ਹੀ ਚੱਲ ਪੈਣਗੇ। ਉਧਰ ਆ ਗਏ ਕਹਿੰਦੇ ਮਨਪ੍ਰੀਤ ਵਰਗੇ ਗੱਡੀ ਇੱਧਰ ਨੂੰ ਲੈ ਗਏ। ਪਹਿਲਾਂ ਅਸੀਂ ਸਕੀਮ ਬਣਾਈ ਸੀ ਉਧਰੋਂ ਸ਼ੁਰੂ ਕਰਦੇ ਆਂ, ਪਰ ਆਸ਼ੂ ਕਹਿੰਦਾ ਵੀ ਇੱਥੋਂ ਹੀ ਚੱਕੋ ਕੰਮ, ਨਾਲ ਨਾਲ ਲਾਉਂਦੇ ਚੱਲਾਂਗੇ। ਮੰਡੀ ਦੇ ਵਿੱਚ ਅਸੀਂ ਲਾਵਾਂਗੇ ਬੋਹੜ। ਤੇ ਹੁਣ ਅਸੀਂ ਕੰਮ ਕਰਨ ਲੱਗੇ ਸ਼ੁਰੂ, ਹਜੇ ਇੱਕ ਵੀ ਦਰਖਤ ਲਾਇਆ ਨਹੀਂ, ਹੁਣ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ।
ਹੁਣ ਇਹਨੂੰ ਦੱਬ ਦੇ। ਹਾਂ, ਹਾਂ, ਦੱਬ ਦੇ, ਦੱਬ ਦੇ।
ਇਹਦੇ ਧਰ ਦੇ। ਬੋਲ ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰ ਜੀ ਕਹਿੰਦੇ ਪਹਿਲਾ ਦਰਖਤ ਜਿਹੜਾ ਇੱਧਰ ਗੁਰਦੀਪ ਸਿੰਘ ਨੇ ਲਾਇਆ ਜੀ, ਤੇ ਇਹਦੀ ਨਿਸ਼ਾਨੀ ਰੱਖੀ ਇਹਦੇ ਆਪਾਂ, ਇਹਦੇ ਕੋਲੇ ਲਾਇਆ ਆਪਾਂ, ਟਰਾਂਸਫਾਰਮਰ ਹੈ ਨਹੀਂ ਇੱਥੇ ਤਾਂ, ਖੰਭੇ ਲੱਗੇ ਆ ਇਕੱਲੇ ਖੰਭਿਆਂ ਦੇ ਕੋਲੇ, ਇੱਥੋਂ ਸ਼ੁਰੂ ਕੀਤਾ ਸੀ।
ਉਧਰ ਨੂੰ ਹੋ ਜਾਓ ਪਹਿਲਾਂ, ਜਿਹੜੀ ਜਗ੍ਹਾ ਪਈ ਆ ਆਪਾਂ ਸਾਰੀ ਕੱਢ ਲਈ, ਫੇਰ ਇੱਧਰ ਨੂੰ ਚੱਲਾਂਗੇ।
ਲਓ ਜੀ, ਕਹਿੰਦੇ ਦੂਜਾ ਦਰਖਤ ਇੱਧਰ ਮਨਪ੍ਰੀਤ ਨੇ ਲਾਤਾ ਤੇ ਇੱਧਰ ਗੁਰਲਾਲ ਨੇ ਪੱਟਿਆ ਟੋਆ ਜੀ। ਆ ਇੱਧਰ ਲਾਤਾ, ਇਹ ਕਹਿੰਦੇ ਟਾਹਲੀ ਲਾਤੀ ਕਹਿੰਦੇ ਮਨਪ੍ਰੀਤ ਨੇ। ਅਮਲਤਾਸ। ਲਓ ਜੀ, ਕਹਿੰਦੇ ਤੀਜਾ ਦਰਖਤ ਗੁਰਲਾਲ ਨੇ ਲਾਤਾ ਜਾਮਣ, ਸਿੱਧੀ ਕਰਕੇ ਲਾਤੀ। ਮਾੜਾ ਦੇਖੀਂ ਇੱਧਰ ਗੁਰਲਾਲ। ਲਓ ਜੀ ਗੁਰਲਾਲ, ਇੱਧਰ ਦੇਖ ਮਾੜਾ ਜਿਹਾ। ਦੱਸੀਂ ਮਾੜਾ।
ਉਹ ਟੋਆ ਪੋਲਾ।
ਦੱਸ ਦੇ, ਦੱਸ ਦੇ।
ਥੋੜੀ ਯਾਰ ਇਹਦੇ ਮਾਰਨੀ ਸੀ ਵਿੱਚ। ਮੈਂ ਕਿਹਾ ਥੋੜੀ ਮਾਰਦੇ, ਇਹਦੇ ਲੱਗ ਕੇ ਮਾਰਨੇ ਟੋਏ 'ਚ।
ਥਾਂ ਪੋਲਾ ਕਰਦਾ ਸੀ, ਇਹ ਥਾਂ ਪੋਲਾ ਕਰਦਾ ਸੀ।
ਲਓ ਜੀ, ਜਿਹੜਾ ਚੌਥਾ ਬੂਟਾ ਕਹਿੰਦੇ ਇੱਧਰ ਸੈਂਬਰ ਜੀ ਲਾ ਰਹੇ ਨੇ।
ਕਰੋ ਜੀ ਸ਼ੁਰੂਆਤ।
ਮੇਰੀ
ਪਸੰਦੀਦਾ ਬੂਟਾ ਇਹ।
ਪਸੰਦੀਦਾ।
ਨਾਂ ਵੀ ਦੱਸ ਦੇ ਹੁਣ ਬੂਟੇ ਦਾ।
ਇਹਨੂੰ ਅਮਲਤਾਸ ਕਹਿੰਦੇ ਜੀ, ਬਹੁਤ ਵਧੀਆ ਫੁੱਲ ਲੱਗਦੇ ਨੇਗੇ ਪੀਲੇ ਕਲਰ ਦੇ, ਤੇ ਦੇਖ ਕੇ ਰੂਹ ਨੂੰ ਇੰਨਾ ਸਕੂਨ ਆਉਂਦਾ ਨਾ, ਜਿੰਨਾ ਵੀ ਕਹਿ ਦੋ।
ਅਮਲਤਾਸ। ਤੇ ਨਾਲ ਉਧਰ ਮੌਸਮ ਵੀ ਇੰਨਾ ਵਧੀਆ ਹੋ ਗਿਆ ਨਾ, ਵੀਡੀਓ ਬਾਹਲੀ ਸੋਹਣੀ ਆਈ ਜਾਂਦੀ ਹੈ ਇੱਧਰ। ਲਓ ਜੀ, ਚੌਥਾ ਬੂਟਾ ਕਹਿੰਦੇ ਅਮਲਤਾਸ ਦਾ ਸੈਂਬਰ ਨੇ ਇੱਧਰ ਲਾਤਾ ਮਾੜਾ, ਇੱਧਰ ਨਾਲ ਮੈਨੂੰ ਦੇਖ ਵੀ ਲਈ।
ਇਹਨੂੰ ਫੁੱਲ ਲੱਗਦੇ ਜੀ, ਜ਼ਿੰਦਗੀ ਵੀ ਇਹਦੀ ਫੁੱਲਾਂ ਭਰੀ ਹੈ ਜੀ।
ਫੁੱਲਾਂ ਭਰੀ ਜ਼ਿੰਦਗੀ, ਵੈਸੇ ਵੀ ਇਹਦੀ ਅੱਜ ਤੱਕ ਫੁੱਲਾਂ ਭਰੀ ਜ਼ਿੰਦਗੀ ਰਹੀ ਹੈ।
ਹਾਂ।
ਤੇ ਇਹ ਨਾ ਕਿਹੋ ਵੀ ਅਸੀਂ ਨੇੜੇ ਨੇੜੇ ਲੱਗੇ ਵੀ ਮਤਲਬ ਇੱਧਰ ਬਹੁਤ ਖਾਲੀ ਜਗ੍ਹਾ ਪਈ ਹੈ, ਖਾਲੀ ਸਪੇਸ ਆ ਸਾਰੀ ਇਹ। ਤੇ ਵੈਸੇ ਬਹੁਤ ਜਗ੍ਹਾ ਹੋਣ ਕਰਕੇ ਨਾ, ਤਾਂ ਕਰਕੇ ਅਸੀਂ ਇੱਥੇ ਇਕੱਠੇ ਹੀ ਲੱਗ ਗਏ ਸਾਰੇ। ਦੂਰ ਦੂਰ ਤੱਕ ਲਾਵਾਂਗੇ ਵੈਸੇ ਅਸੀਂ। ਸਪੇਸ ਅਸੀਂ ਬਹੁਤ ਦਿੱਤੀ ਹੈ ਗੈਪ।
ਹੋਰ ਚਾਹੇ ਕੋਈ ਬੰਦਾ ਰਹਿ ਜੇ।
ਆ ਲੈ ਤੋਂ ਲਵਾ ਹੁਣ। ਲਓ ਜੀ, ਗੁਰਦੀਪ ਨੇ ਦੋ ਬਾਈ ਹੋਰ ਸੱਦੇ ਆ ਦਰਖਤ ਲਾਉਣ ਵਾਸਤੇ। ਆਹ ਬਾਈ ਦਾ ਨਾਮ ਹੈਗਾ ਜੱਸੀ ਆ ਤੇ ਇੱਧਰ ਬਾਈ ਹੈਗਾ ਪ੍ਰਿੰਸ। ਤੇ ਇਹਨਾਂ ਨੂੰ ਵੀ ਜਦੋਂ ਹੀ ਪਤਾ ਲੱਗਿਆ ਉਦੋਂ ਹੀ ਇਹ ਚੱਕ ਕੇ ਕਹੀਆਂ ਤੇ ਆ ਗਏ ਨੇ ਸਾਡੇ ਕੋਲ। ਹੁਣ ਅਸੀਂ ਕਾਫੀ ਜਣੇ ਹੋ ਗਏ ਆ ਤੇ ਮੌਸਮ ਵੀ ਬਹੁਤ ਵਧੀਆ ਹੋ ਗਿਆ। ਦੇਖੋ ਤੁਸੀਂ, ਬੱਦਲ ਹੋ ਗਏ ਨੇ ਤੇ ਕਿਸੇ ਵੇਲੇ ਮੀਂਹ ਵੀ ਆ ਸਕਦਾ ਤੇ ਨਜ਼ਾਰੇਦਾਰ ਮੌਸਮ ਆ ਕੰਮ ਕਰਨ ਵਾਲਾ।
ਮੈਂ ਤੈਨੂੰ ਕਿਹਾ ਸੀ ਵੀ ਜਦੋਂ ਬੂਟੇ ਲਾਉਣੇ ਆ ਆਪਾਂ ਮੀਂਹ ਪਵਾਉਣਾਗਾ।
ਪੰਜਵਾਂ ਦਰਖਤ ਲਾਉਣ ਲੱਗਿਆ ਜੀ ਆਸ਼ੂ ਪਿੱਪਲ। ਆਸ਼ੂ ਪਿੱਪਲ, ਆਸ਼ੂ ਲਾਉਣ ਲੱਗਿਆ ਪਿੱਪਲ। ਤੇ ਇੱਧਰ ਲਾਇਆ ਹੋਇਆ ਸੀ ਬਿਲਕੁਲ ਝੋਨੇ ਦੇ ਨਾਲ, ਉਹੀ ਬਾਬੇ ਵਾਲੀ ਸਕੀਮ ਦੇ ਹਿਸਾਬ ਨਾਲ, ਜਿਵੇਂ ਬਾਬੇ ਨੇ ਲਾਇਆ ਵੀ ਇੱਧਰ ਝੋਨੇ ਤੋਂ ਪਾਣੀ ਖਿੱਚਦਾ ਰਹੂਗਾ। ਤੇ ਨਾਲ ਦੀ ਨਾਲ ਜਿਹੜਾ ਅਸੀਂ ਪਾਣੀ ਵੀ ਪਾ ਰਹੇ ਹਾਂ, ਜੱਸੀ ਲਿਆ ਰਿਹਾ ਇੱਧਰ ਬਾਲਟੀ, ਪਾਣੀ ਭਰ ਭਰ ਬਾਲਟੀਆਂ। ਗਰਲਾਲ ਪੱਟ ਰਿਹਾ ਜੀ ਇੱਧਰ ਟੋਆ। ਲਓ ਜੀ, ਛੇਵਾਂ ਦਰਖਤ ਦੁਬਾਰੇ ਗਰਲਾਲ ਸਿੰਘ ਲਾਉਣ ਲੱਗਿਆ।
ਬੋਕੀ।
ਟਾਹਲੀ ਲਾ ਲਓ ਜੀ, ਟਾਹਲੀ।
ਇਹ ਦਰਖਤ ਬਾਈ ਮੇਰੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਹਰ ਇੱਕ ਇਨਸਾਨ ਦੇ ਨਾਲ।
ਬਾਈ ਸਹੀ ਆ ਗੱਲ।
ਠੀਕ ਹੈ।
ਹਾਂ।
ਜੋ ਮੈਨੂੰ ਪਿਆਰ ਕਰਦੇ ਆ, ਜੋ ਨਫ਼ਰਤ ਕਰਦੇ ਆ, ਉਹਨਾਂ ਦੇ ਨਾਂ। ਠੀਕ ਹੈ। ਜੋ ਇਨਸਾਨ ਹੁਣ ਤੱਕ ਮੇਰੀ ਜ਼ਿੰਦਗੀ ਦੇ ਵਿੱਚ ਜੁੜਿਆ, ਜੋ ਜੁੜ ਕੇ ਵਿਛੜ ਗਿਆ, ਇਹ ਸਾਰਾ ਉਹਦੇ ਨਾਂ।
ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ ਬਾਈ ਜੀ, ਜਿਹੜਾ ਸੱਤਵਾਂ ਦਰਖਤ ਉਹ ਆ ਗਿਆ ਮੇਰੇ ਹਿੱਸੇ ਜਾਮਣ ਦਾ। ਤੇ ਲਗਭਗ ਅਸੀਂ ਇਕੱਠਿਆਂ ਨੇ ਲਾਏ ਇਹ ਹੁਣ ਤੱਕ ਦੇ ਸੱਤ ਦਰਖਤ। ਤੇ ਸੱਤਵਾਂ ਦਰਖਤ ਲਾਉਣ ਲੱਗਿਆ ਬਾਈ ਜੀ ਮੈਂ। ਉਹ ਮਿੱਟੀ ਦੀ ਅੱਗ ਬਣੀ ਪਈ। ਨਾਲ ਦੀ ਨਾਲ ਬਾਈ ਜੀ, ਜਿਹੜੇ ਅਸੀਂ ਪੁਰਾਣੇ ਦਰਖਤ ਲਾਏ ਸੀਗੇ 2022 ਦੇ ਵਿੱਚ, ਉਹਨਾਂ ਨੂੰ ਵੀ ਨਾਲ ਨਾਲ ਛਾਂ ਕੇ ਸੈੱਟ ਕਰ ਰਹੇ ਆ, ਜਿਹੜਾ ਜੜ ਦੇ ਵਿੱਚ ਘਾਹ ਘੂਹ ਉੱਗਿਆ ਹੈਗਾ। ਇੱਧਰ ਉਹ ਆਸ਼ੂ ਕਰੀ ਜਾਂਦਾ ਸੈੱਟ ਇੱਧਰ ਨਾਲ ਨਾਲ। ਤੇ ਜਿਵੇਂ ਆਹ ਦਰਖਤ ਦੇਖੋ, ਬਹੁਤ ਵਧੀਆ ਹੋਇਆ। ਤੇ ਇਹਦੀ ਆਹ ਜੜ ਜਿਹੀ ਚੋਂ ਅਸੀਂ ਆਹ ਸਾਰਾ ਲਾਹ ਦਾਂਗੇ। ਅਸੀਂ ਟੋਏ ਪੱਟਿਆ ਤੇ ਸੈਂਬਰ ਮਾਰੂਗਾ ਉਹਦੇ ਵਿੱਚ ਬੋਕੀ ਟੋਏ ਦੇ ਵਿੱਚ, ਤੇ ਇਸ ਤੋਂ ਬਾਅਦ ਮਨਪ੍ਰੀਤ ਆ ਜਿਹੜਾ ਉਹ ਦਰਖਤ ਦੇ ਵਿੱਚ ਲਾ ਰਿਹਾ ਰੇਹੜੀ ਚੋਂ ਚੱਕ ਚੱਕ ਕੇ। ਤੇ ਇਸ ਤੋਂ ਬਾਅਦ ਸਾਡਾ ਅਗਲਾ ਦਰਖਤ ਲਾਇਆ ਵਾ ਆ ਗਿਆ ਜੀ, ਆਹ ਸੀਗਾ। ਤੇ ਮੀਂਹ ਕਿਸੇ ਵੀ ਵੇਲੇ ਆ ਸਕਦਾ ਇੱਥੇ ਦਾ, ਇੱਥੇ ਜੇ ਬੱਦਲ ਆ ਬਸ। ਪਾਸੇ ਆਸੇ ਬਹੁਤ ਮੀਂਹ ਪੈ ਗਿਆ ਤੇ ਹੁਣ ਸਾਡੇ ਏਰੀਏ 'ਚ ਵੀ ਪੈਣਾ ਚਾਹੀਦਾ। ਬਾਈ ਜੀ ਕਹਿੰਦੇ ਚੋਬਰਾਂ ਨੂੰ ਪਿਆਸ ਲੱਗ ਚੁੱਕੀ ਆ ਤੇ ਇਸ ਕਰਕੇ ਕਹਿੰਦੇ ਮੋਟਰ ਤੇ ਠੰਡਾ ਮਿੱਠਾ ਪਾਣੀ ਪੀ ਰਹੇ ਨੇ, ਠੰਡਾ ਪਾਣੀ ਓਨਲੀ। ਉਧਰ ਆ ਗਿਆ ਮੁੰਡਾ ਜੱਸੀ ਤੇ ਮਨਪ੍ਰੀਤ ਨੇ ਪਾਣੀ ਪੀ ਲਿਆ ਤੇ ਸੈਂਬਰ ਨੇ ਕਹਿੰਦੇ ਆਪਦੇ ਜਿਹੜੇ ਕੇਸ ਆ ਉਹ ਧੋ ਲਏ ਆ ਤੇ ਆਪਾਂ ਵੀ ਪਾਣੀ ਪੀ ਲਿਆ। ਤੇ ਗੁਰਦੀਪ ਵਰਗੇ ਕਹਿੰਦੇ ਇੱਕ ਬਾਲਟੀ ਹੋਰ ਚੱਕ ਲਿਆਏ ਵੀ ਕਿਉਂਕਿ ਬਾਲਟੀ ਸਾਡੇ ਕੋਲ ਇੱਕ ਸੀ ਪਾਣੀ ਪਾਉਣ ਨੂੰ। ਤੇ ਆ ਗਿਆ ਬਾਈ ਪ੍ਰਿੰਸ, ਪ੍ਰਿੰਸ ਤੇ ਜੱਸੀ ਪਾਉਣਗੇ ਪਾਣੀ ਤੇ ਆਸ਼ੂ ਦਊਗਾ ਮੁੱਛਾਂ ਨੂੰ ਵੱਟ, ਉਹ ਖੜਾ। ਵੈਸੇ ਆਸ਼ੂ ਉਦੋਂ ਦਾ ਲਗਾਤਾਰ ਟੋਏ ਪੱਟ ਰਿਹਾ ਤੇ ਮੈਂ ਤਾਂ ਵਿੱਚ ਵਿੱਚ ਦੀ ਵਲੌਗ ਵੀ ਬਣਾਉਣ ਲੱਗ ਜਾਂਦਾ। ਤੇ ਇਹ ਮੋਟਰ ਆ ਜੀ ਵੀ ਮੌੜਾਂ ਵਾਲਿਆਂ ਦੀ ਮੋਟਰ ਆ, ਇਹ ਸਾਡੇ ਪਿੰਡ ਵਾਲਿਆਂ ਦੀ ਆ, ਪਿੰਡ ਹੀ ਸਾਡਾ ਇਹ।
ਤੇ ਵੀ ਸੜਕ ਤੋਂ ਦੂਰ ਤੇ ਇੱਕ ਥੋੜਾ ਜਿਹਾ ਆਪਸੀ ਗੈਪ ਆ ਜਿਹੜਾ ਉਹ ਜ਼ਿਆਦਾ ਹੋਵੇ, ਤੇ ਪਰ ਐਂ ਵੀ ਬਾਹਲਾ ਗੈਪ ਨਾ ਰਹੇ, ਬੂਟੇ ਦਾ ਬੂਟੇ ਨਾਲੋਂ ਵੀ ਗੈਪ ਹੋਵੇ, ਪਰ ਪਿੱਛੇ ਹਟਵਾਂ ਹੋਵੇ ਜ਼ਿਆਦਾਤਰ।
ਬੂਟੇ ਦਾ ਗੈਪ ਹੋਵੇ ਬੂਟੇ ਨਾਲੋਂ। ਠੀਕ ਆ ਜੀ, ਸੱਤ ਵਚਨ।
ਠੀਕ ਹੈ, ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ, ਤੁਹਾਨੂੰ ਵੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ, ਅਪੀਲ ਹੈ ਤੇ ਹੱਥ ਜੋੜ ਕੇ ਬੇਨਤੀ ਵੀ ਆ ਵੀ ਇੱਕ ਇੱਕ ਕੱਲੇ ਆਪਾਂ ਨਾ WhatsApp ਤੇ ਜਦੋਂ ਗਰਮੀ ਆਉਣ ਵਾਲੀ ਸ਼ੁਰੂ ਹੋ ਜਾਂਦੀ ਆ ਜਾਂ ਗਰਮੀ ਆਉਣ ਲੱਗ ਜਾਂਦੀ ਆ, ਉਦੋਂ ਆਪਾਂ ਨਾ ਚੈੱਕ ਪਤਾ ਕੀ ਕਰਦੇ ਆ, ਸਟੇਟਸਾਂ 'ਚ ਤਾਂ ਬੂਟੇ ਬਹੁਤ ਲਾਉਣ ਲੱਗ ਜਾਂਦੇ ਆ, WhatsApp ਤੇ ਲਾਉਣ ਲੱਗ ਜਾਂਦੇ ਆ, ਫੇਸਬੁੱਕ ਤੇ ਲਾਉਣ ਲੱਗ ਜਾਂਦੇ ਆ ਜੀ।
ਆਨਲਾਈਨ ਤਾਂ ਬਹੁਤ ਲਾ ਦਿੰਦੇ ਆ।
ਹਾਂ, ਆਨਲਾਈਨ ਤੇ 3 ਕਰੋੜ ਆਬਾਦੀ ਹੈ ਜੀ ਪੰਜਾਬ ਦੀ, ਆਪਾਂ ਜੇ ਇੱਕ ਇੱਕ ਬੂਟਾ ਵੀ ਲਾਈਏ ਤਾਂ 3 ਕਰੋੜ ਦਰਖਤ ਲੱਗ ਜੂਗਾ, ਕਿਉਂਕਿ ਜਿਹੜੇ ਹਿਸਾਬ ਨਾਲ ਜਮਾਨਾ ਡਿਵੈਲਪਮੈਂਟ ਹੋ ਰਿਹਾ ਹੈਗਾ ਤਾਂ ਦਰਖਤ ਵੱਢਣ ਦੀ ਨੌਬਤ ਆ ਜਾਂਦੀ ਆ ਸਰਕਾਰ ਨੂੰ। ਜਿਵੇਂ ਹੁਣ ਤੁਸੀਂ ਪਿੱਛੇ ਜੇ ਨਿਊਜ਼ ਸੁਣੀ ਹੋਣੀ ਆ, ਚੰਡੀਗੜ੍ਹ ਦੇ ਵਿੱਚ ਮੈਟਰੋ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਉਹਦੇ ਕਰਕੇ ਲਗਭਗ 3300 ਬੂਟਾ ਜਿਹੜਾ ਚੰਡੀਗੜ੍ਹ ਦੇ ਵਿੱਚੋਂ ਵੱਢਿਆ ਜਾਣ ਵਾਲਾ ਹੈ। ਇਹ ਤਾਂ ਹੈ ਨਹੀਂਗਾ, ਉਹ ਡਿਵੈਲਪਮੈਂਟ ਨੂੰ ਦੇਖਦੇ ਹੋਏ ਸਰਕਾਰ ਨੂੰ ਵੱਢਣੇ ਪੈਂਦੇ ਆ, ਜ਼ਰੂਰ ਪੈਂਦੇ ਆ, ਪਰ ਮਜਬੂਰੀ ਆ, ਸੜਕਾਂ ਚੌੜੀਆਂ ਹੋ ਰਹੀਆਂ ਨੇ। ਪਰ ਇਸੇ ਕਰਕੇ ਮੈਂ ਕਹਿਣਾ ਵੀ ਸੜਕ ਤੋਂ ਜਿਹੜਾ ਬੂਟਾ ਜਿੰਨਾ ਦੂਰ ਲੱਗੂਗਾ ਉਹਦੇ ਲਈ ਆਪਾਂ ਨੂੰ ਫਾਇਦਾ ਗਾ। ਕੱਲ ਨੂੰ ਆਪਾਂ ਜਮਾ ਸੜਕ ਦੇ ਨਾਲ ਲਾਤਾ ਤਾਂ ਜਦੋਂ ਕੱਲ ਨੂੰ ਸੜਕ, ਕਿਉਂਕਿ ਡਿਵੈਲਪਮੈਂਟ ਦੇ ਹਿਸਾਬ ਨਾਲ ਸੜਕਾਂ ਚੌੜੀਆਂ ਹੋਈ ਜਾਂਦੀਆਂ ਨੇ, ਤਾਂ ਜਦੋਂ ਵੀ ਸੜਕ ਤੇ ਬੂਟੇ ਨੇੜੇ ਲੱਗੂਗਾ ਤਾਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਵੱਢਣਾ ਪੈ ਸਕਦਾ। ਇਸੇ ਕਰਕੇ ਆਪਾਂ ਨੂੰ ਇਹ ਆ ਵੀ ਦੂਰ ਸੜਕ ਤੋਂ ਜਿਹੜਾ ਫਾਸਲੇ ਨਾਲ ਗੈਪ ਨਾਲ ਬੂਟਾ ਲਾਇਆ ਜਾਵੇ ਤਾਂ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਵੱਢਣ ਦੀ ਨੌਬਤ ਨਾ ਆਵੇ।
ਪਹਿਲੇ ਗੈਪ ਨਾਲ ਲਾਓ, 30 ਕੁ ਰਹਿ ਗਏ ਆ ਸਾਡੇ ਕੋਲੇ ਪੌਦੇ, 30 ਕੁ, ਤੇ 30 ਕੁ ਇਹਦਾ ਮਤਲਬ ਅਸੀਂ ਲਾ ਚੁੱਕੇ ਆ ਤੇ ਲੱਗੇ ਹੋਏ ਨੇ ਸਾਡੇ ਇੱਧਰ ਚੋਬਰ, ਤੇ ਵੈਸੇ ਹੀ ਜੀ ਜਿਹਾ ਲੱਗੀ ਜਾਂਦਾ, ਇੱਕ ਤਾਂ ਇਕੱਠੇ ਆ ਅਸੀਂ, ਇੱਧਰ ਸੈਂਬਰ ਵਰਗੇ ਲੱਗੇ ਨੇ, ਉੱਧਰ ਮਨਪ੍ਰੀਤ, ਤੇ ਨਾਲ ਨਾਲ ਜਿਹੜੇ ਆਵਾਜਾਈ ਆਈ ਜਾਈ ਜਾਂਦੀ ਆ ਤੇ ਨਾਲ ਨਾਲ ਸਾਨੂੰ ਲੋਕ ਐਪਰੀਸ਼ੀਏਟ ਵੀ ਕਰ ਰਹੇ ਨੇ। ਤੇ ਇੱਧਰ ਆ ਜਿਹੜੇ ਆਹ ਬੂਟੇ ਆ ਅਸੀਂ ਨਹੀਂ ਲਾਏ, ਨਰੇਗਾ ਵਾਲਿਆਂ ਨੇ ਲਾਏ ਹੋਏ ਨੇ, ਪਤਾ ਨਹੀਂ ਇਹ ਸੜਕ ਵਾਲਿਆਂ ਨੇ ਲਾਏ ਆ, ਮੈਨੂੰ ਨਹੀਂ ਪਤਾ, ਪਰ ਉਹਨਾਂ ਦੀ ਵੀ ਡਿਊਟੀ ਲੱਗੀ, ਉਹ ਨਾਲ ਨਾਲ ਲਾਈ ਜਾਂਦੇ ਨੇ। ਪਰ ਜਿੱਥੇ ਸਾਨੂੰ ਜਗ੍ਹਾ ਮਿਲਦੀ ਅਸੀਂ ਉੱਥੇ ਲਾ ਰਹੇ ਹਾਂ, ਜਿੱਥੋਂ ਸਾਨੂੰ ਮਿਲ ਰਹੇ ਨੇ ਪਲਾਂਟ ਅਸੀਂ ਉੱਥੋਂ ਪਲਾਂਟ ਲੈ ਕੇ ਆ ਰਹੇ ਹਾਂ।
ਉਧਰੋਂ ਸਾਰੇ ਕਿਤੇ ਲੱਗੇ ਹੋਏ ਆ।
ਨਹੀਂ ਨਹੀਂ, ਇੱਥੇ ਕਹਿੰਦਾ ਮੈਂ, ਦੇਖ ਲਓ ਮਹਾਂ ਜੇ ਕੋਈ ਰਹਿੰਦਾ ਥਾਂ।
ਲਓ ਜੀ ਬਾਈ ਜੀ, ਜਦੋਂ ਦੇ ਅਸੀਂ ਆਹ ਸਥਾਨ ਤੇ ਆ ਕੇ ਬੂਟੇ ਲਾਉਣ ਲੱਗੇ ਸੀ, ਆਹ ਏਰੀਆ ਸਾਰਾ ਕੇਰਾ ਅਸੀਂ ਬੂਟੇ ਲਾ ਕੇ ਇੱਥੋਂ ਕਵਰ ਕਰਤਾ ਜਿੱਥੇ ਜਿੱਥੇ ਸਪੇਸ ਸੀਗੀ। ਅਗਰ ਥੋੜਾ ਜਿਹਾ ਵੀ ਲੱਗਦਾ ਵੀ ਸਾਨੂੰ ਇਹ ਵੀਡੀਓ ਸ਼ੇਅਰ ਕਰ ਦੇਣੀ ਚਾਹੀਦੀ ਆ ਤਾਂ ਸ਼ੇਅਰ ਕਰ ਦਿਓ, ਤੇ ਨਾਲ ਇੰਨਾ ਜ਼ਰੂਰ ਲਿਖ ਦਿਓ ਵੀ ਵੱਧ ਤੋਂ ਵੱਧ ਜਿਹੜੇ ਹੈ ਵੀ ਪੇੜ ਲਗਾਓ, ਦਰਖਤ ਲਗਾਓ, ਪੌਦੇ ਲਗਾਓ। ਤੇ ਹੁਣ ਬਾਈ ਜੀ ਅਸੀਂ ਅੱਗੇ ਵੱਲ ਨੂੰ ਚੱਲਦੇ ਹਾਂ। ਬਹੁਤ ਕਸੂਤਾ ਕੱਟ ਮਾਰਤਾ ਗੱਡੀ ਵਾਲੇ ਨੇ, ਤੇ ਇਹ ਥੋੜਾ ਜਿਹਾ ਬਚਾਅ ਰੱਖਣਾ ਪੈਂਦਾ ਰੋਡ ਤੇ। ਤੇ ਇੱਧਰ ਗੁਰਲਾਲ ਸਿੰਘ ਗਾਣਾ ਸੁਣਨ ਦਾ ਚਾਹਵਾਨ ਆ ਤੇ ਆਪਾਂ ਸਪੈਸ਼ਲ ਖੜ ਕੇ,
ਤੂੰ ਗਾਉਂਦਾ ਬਹੁਤ ਸੋਹਣਾ, ਕੋਈ ਗਾਣਾ ਤਾਂ ਸੁਣਾ ਦੇ ਅੰਕਲ ਨੂੰ ਕਰਦਾ। ਬਾਈ ਇਹ ਗਾਉਂਦਾ ਬਹੁਤ ਸੋਹਣਾ ਵੀਰ ਆਪਣਾ, ਲਿਖਦਾ ਵੀ ਬਹੁਤ ਸੋਹਣਾ, ਠੀਕ ਆ। ਲਿਖਦਾ ਸਾਡੇ 'ਚ ਇੱਕ ਬੰਦਾ ਹੋਰ ਵੀ ਹੈ ਲਾਗੇ ਲੋਕ ਤੱਥ ਲਿਖਦੀ ਹੈ।
ਹਾਂ ਹਾਂ, ਉਹ ਅਸੀਂ ਗਾਣਾ ਤੁਹਾਨੂੰ ਸਪੈਸ਼ਲ ਜਾਂ ਵਲੌਗ ਬਣਾਵਾਂਗੇ ਜਾਂ ਇਸੇ ਵਲੌਗ ਦੇ ਐਂਡ ਤੇ ਤੁਹਾਨੂੰ ਗਾਣਾ ਵੀ ਸੁਣਾ ਦਾਂਗੇ, ਕੋਈ ਗੱਲ ਨਹੀਂ।
ਹਾਂ
ਤੇ ਉਹ ਤੱਕ ਅਸੀਂ ਦਰਖਤ ਲਾ ਦਿੱਤੇ ਆ। ਤੇ ਹੁਣ ਅਸੀਂ ਜਿਹੜਾ ਦੋ ਦਰਖਤ ਸਾਡੇ ਕੋਲੇ ਬੋਹੜ, ਉਹ ਅਸੀਂ ਸਪੈਸ਼ਲ ਥਾਵਾਂ ਤੇ ਲਾਉਣੇ ਆ, ਜਿੱਥੇ ਵਧੀਆ ਕੇਅਰ ਹੋਵੇ ਉੱਥੇ ਲਾਵਾਂਗੇ ਅਸੀਂ ਬੋਹੜ ਦੇ ਦਰਖਤ। ਵੈਸੇ ਇੱਕ ਤਾਂ ਮੈਂ ਕਹਿੰਦਾ ਮੰਡੀ 'ਚ ਲਾ ਦਿੰਦੇ ਆ ਗੁਰਲਾਲ, ਇੱਕ ਤਾਂ ਅਸੀਂ ਮੰਡੀ 'ਚ ਲਾਵਾਂਗੇ ਵੱਡਾ ਬੋਹੜ।
ਹਾਂ, ਮੰਡੀ 'ਚ ਲਾ ਦਿੰਦੇ ਇੱਕ।
ਤੇ ਸੈਂਬਰ ਵਰਗੇ, ਆਸ਼ੂ ਵਰਗੇ, ਮਨਪ੍ਰੀਤ ਵਰਗੇ ਪਿੱਛੇ ਆਉਂਦੇ ਆ। ਚੱਲਦੇ ਆ ਜੀ ਅੱਗੇ ਨੂੰ।
ਚੱਕ ਲਈ ਸੈਂਬਰ ਨੇ ਬੋਕੀ, ਕਹਿੰਦੇ ਗੁਰਲਾਲ ਸਿੰਘ ਨੇ ਚੱਕ ਲਈ ਕਹੀ, ਇੱਧਰ ਗੁਰਦੀਪ ਸਿੰਘ ਨੇ ਚੱਕ ਲਿਆ ਕਸੀਆ, ਕਹਿੰਦੇ ਹੋ ਗਏ ਤਿਆਰ ਮੁੰਡੇ। ਲੈ ਸੈਂਬਰ ਨੇ ਮਾਰੀਆਂ ਚਾਰ ਬੋਕੀਆਂ, ਲੈ ਕਰ ਦੂ ਖਾਲੀ। ਉਧਰ ਪਈ ਆ ਬਾਈ ਹਥੌੜੀ, ਚੱਕ ਲਿਆ ਮਨਪ੍ਰੀਤ ਹਥੌੜੀ, ਇੱਧਰ ਕਰੀਏ। ਚੱਕ ਲਿਆ ਹਥੌੜੀ ਵੀ, ਇੱਧਰੋਂ ਕਰੀਏ ਜਗ੍ਹਾ ਚੌੜੀ। ਇੱਥੇ ਕਹਿੰਦਾ ਲਾਵਾਂਗੇ ਚੰਦਨ ਮੰਦਨ ਆਏ ਨੇ। ਪਿਛਲੀ ਵਾਰ ਮੈਂ ਖੋਜ ਕੀਤੀ ਗੁਰਦੁੰਬ ਬੂਟੇ ਦੀ, ਐਤਕੀ ਨਾ ਚੰਦਨ ਮੰਦਨ ਦੀ ਖੋਜ ਕਰ ਲਈ ਹੈ, ਚੰਦਨ ਮੰਦਨ। ਤੇ ਮਨਪ੍ਰੀਤ ਨੇ ਕਹਿੰਦੇ ਇੱਥੇ ਨਵਾਂ ਦਰਖਤ ਲਾਤਾ ਬਾਈ। ਅੱਧੀ ਟੀਮ ਸਾਡੀ ਉਹ ਪਿੱਛੇ ਫਿਰਦੀ ਆ ਬਹੁਤ, ਉਹ ਦੇਖ ਲਓ ਆਸ਼ੂ ਵਰਗੇ ਤੁਹਾਨੂੰ ਦੀਂਹਦੇ ਹੋਣੇ ਆ ਦੂਰ ਦੂਰ ਤੱਕ ਸਾਡੇ ਬੰਦੇ ਫਿਰਦੇ ਨੇ। ਤੇ ਚੈਨਲ ਨੂੰ ਸਾਡੇ ਨੂੰ ਕਰ ਲਓ ਸਬਸਕ੍ਰਾਈਬ ਤੇ ਬਹੁਤ ਤੁਹਾਡਾ ਧੰਨਵਾਦ ਹੋਊਗਾ। ਇਧਰੋਂ ਦੇਖੋ ਜੀ, ਸਾਡੇ ਚੋਬਰ ਉਧਰੋਂ ਮੋਟਰ ਤੋਂ ਪਾਣੀ ਭਰ ਕੇ ਲਿਆਉਂਦੇ ਨੇ ਵਿੱਚੋਂ ਦੀ, ਉਹ ਆ ਰਹੇ ਨੇ। ਦੋ ਬਾਲਟੀਆਂ ਅਸੀਂ ਸਿਰਫ ਪਾਣੀ ਪਾਉਣ ਤੇ ਰੱਖੀਆਂ ਨੇ ਤੇ ਤਿੰਨ ਬੰਦੇ ਟੋਏ ਕਰਨ ਤੇ ਰੱਖੇ ਨੇ, ਇੱਕ ਬੰਦਾ ਬੋਕੀ ਤੇ ਆ ਤੇ ਮੈਂ ਇਕੱਲਾ ਵੀਡੀਓ ਬਣਾਉਣ ਤੇ ਆ, ਜਾਂ ਮੈਂ ਦਰਖਤ ਲਾ ਦਿੰਦਾ ਹੁੰਦਾ ਚੱਕ ਕੇ ਟੋਏ ਦੇ ਵਿੱਚ। ਗੁਰਦੀਪ ਨੂੰ ਇਕੱਲੇ ਨੂੰ ਬਸ ਅਸੀਂ ਐਂ ਤਾਂ ਰੱਖਿਆ ਵਾ ਵੀ ਕਿੱਥੇ ਵੀ ਮੋਟਰਸਾਈਕਲ ਨਾ ਵਿੱਚ ਮਾਰ ਦੇ, ਵੀ ਜਗ੍ਹਾ ਕਿੱਥੇ ਹੈ। ਵੈਸੇ ਕਸੀ ਹੈਗਾ, ਅਸੀਂ ਮਜ਼ਾਕ ਕਰ ਰਹੇ ਹਾਂ। ਗੁਰਲਾਲ ਨੂੰ ਅਸੀਂ ਇਕੱਲਾ ਧੂੜਾਂ ਪੱਟਣ ਤੇ ਰੱਖਿਆ ਵਾ, ਦੇਖ ਲਓ ਪਿੱਛੇ ਇਕੱਲਾ ਰੇਤਾ ਉਡਾਈ ਜਾਂਦਾ ਓਏ। ਲਓ ਜੀ, ਦਰਖਤ ਲਾ ਰਿਹਾ ਸਾਡਾ ਚੋਬਰ ਪ੍ਰਿੰਸ। ਇੱਧਰ ਦੇਖੀ ਮਾੜਾ ਜਿਹਾ। ਪਾਣੀ ਪਾਊਗਾ ਹੁਣ ਕਹਿੰਦੇ ਗੁਰਦੀਪ। ਜੈ ਜੈਕਾਰ ਹੋ ਗਈ। ਇਹਦੇ ਨਾਲ ਮੈਨੂੰ ਲੱਗਦਾ ਆਪਾਂ ਨੂੰ ਡੱਕਾ ਲਾਉਣਾ ਪਊਗਾ। ਚਲੋ ਜੀ ਅੱਗੇ ਨੂੰ। ਤੇ ਸੈਂਬਰ ਨੇ ਕਹਿੰਦੇ ਮੰਗ ਲਏ ਦੋ ਦਰਖਤ, ਉਹਨੂੰ ਦੇਵਾਂਗੇ ਦੋ ਦਰਖਤ। ਅੱਗੇ ਹੈਗੀ ਆ ਸਪੇਸ ਆ ਵੀ ਇੱਥੇ ਇੱਕ ਟੋਆ ਹੈਗਾ ਜੇ ਦਰਖਤ ਲਾਉਣੇ ਆ। ਟੋਆ ਹੈਗਾ ਇੱਥੇ, ਹੈਗੀ ਆ ਲੋੜ? ਦੇਖ ਲੈ। ਲਓ ਜੀ ਬਾਈ ਜੀ, ਸਾਡੇ ਕੋਲ ਕੁੱਲ ਮਿਲਾ ਕੇ ਅੱਠ ਦਰਖਤ ਰਹਿ ਚੁੱਕੇ ਨੇ ਤੇ ਬਾਕੀ ਅਸੀਂ ਲੜਦੇ ਲੜਾਉਂਦੇ ਨੇ ਲਾ ਤੇ ਆਸ਼ੂ ਨੇ। ਤੇ ਕਿਉਂਕਿ ਆਸ਼ੂ ਪਿੱਛੇ ਰਹਿ ਜਾਂਦਾ ਦਰਖਤ ਲਾਉਂਦਾ, ਅਸੀਂ ਥੋੜ੍ਹਾ ਜਿਹਾ ਅੱਗੇ ਚੱਲ ਜਾਂਦੇ ਆ ਤੇ ਇਹਨੂੰ ਪਿੱਛੇ ਦਰਖਤ ਚਾਹੀਦੇ ਹੁੰਦੇ ਨੇ, ਗੱਡੀ ਸਾਡੇ ਕੋਲ ਅੱਗੇ ਜਾ ਚੱਲਦੀ ਹੈ। ਮੁੰਡੇ ਨੂੰ ਪਸੀਨਾ ਫੁੱਲ ਆ ਚੁੱਕਿਆ। ਦੋ ਬੋਹੜ ਅਸੀਂ ਲਾਉਣੇ ਆ ਮੰਡੀ ਦੇ ਵਿੱਚ, ਕਿਉਂਕਿ ਮੰਡੀ ਦੇ ਉੱਥੇ ਬਹੁਤ ਜ਼ਰੂਰੀ ਹੈ। ਵੈਸੇ ਤਾਂ ਲੱਗੇ ਵੀ ਆ ਬੋਹੜ, ਪਰ ਮੰਡੀ ਵੀ ਬਹੁਤ ਖੁੱਲ੍ਹੀ ਹੈ, ਉੱਥੇ ਹੋਰ ਬੋਹੜ ਲੱਗਣਾ ਚਾਹੀਦਾ। ਲਗਭਗ ਇਹ ਦੇਖ ਲਓ ਜੇ 60 ਦਰਖਤ ਸੀਗੇ, ਅਸੀਂ ਲਗਭਗ 52 ਦਰਖਤ ਲਾ ਚੁੱਕੇ ਹਾਂ ਤੇ ਬਾਈ ਜੀ ਪਿੱਛੇ ਅੱਠ ਦਰਖਤ ਰਹਿ ਗਏ ਨੇ ਕੁੱਲ ਮਿਲਾ ਕੇ। ਲਓ ਜੀ, ਸਾਨੂੰ ਇੱਥੇ ਸੈਲਰ ਦੇ ਕੋਲੇ ਬਹੁਤ ਸਪੇਸ ਮਿਲ ਚੁੱਕੀ ਹੈ ਇੱਥੇ ਦਰਖਤ ਲਾਉਣ ਵਾਸਤੇ ਤੇ ਲਗਭਗ ਸਾਡੇ ਜਿਹੜੇ ਅੱਠ ਦਰਖਤ ਆ, ਉਹਦੇ ਵਿੱਚੋਂ ਪੰਜ ਦਰਖਤ ਇੱਥੇ ਲੱਗ ਜਾਣਗੇ ਤੇ ਸਾਡੇ ਕੋਲੇ ਕੁੱਲ ਮਿਲਾ ਕੇ ਦੋ ਬੋਹੜ ਬਚਣਗੇ। ਤੇ ਉੱਧਰ ਪਾਣੀ ਵੀ ਨੇੜੇ ਸਾਨੂੰ ਮਿਲ ਗਿਆ, ਪਾਣੀ ਅਸੀਂ ਨਾਲ ਦੀ ਨਾਲ ਪਾਈ ਜਾਂਦੇ ਹਾਂ ਤੇ ਕੁਦਰਤੀ ਆ ਜਿਹੜੀਆਂ ਮੋਟਰਾਂ ਵੀ ਚੱਲੀ ਜਾਂਦੀਆਂ ਨੇ, ਤਾਜ਼ਾ ਪਾਣੀ ਨਾਲ ਦੀ ਨਾਲ ਕੱਢ ਕੱਢ ਕੇ ਪਾਈ ਜਾਂਦੇ ਹਾਂ। ਪ੍ਰਿੰਸ ਤੇ ਜੱਸੀ ਦੀ ਡਿਊਟੀ ਆ ਵੀ ਪਾਣੀ ਪਾਉਣ ਤੇ, ਉਹ ਦੋਨੇ ਪਾਣੀ ਪਾਈ ਜਾਂਦੇ ਨੇ ਤੇ ਨਾਲ ਦੀ ਨਾਲ ਸਾਨੂੰ ਮੋਟਰ ਵੀ ਮਿਲ ਰਹੀ ਹੈ ਤੇ ਉੱਥੋਂ ਪਾਣੀ ਚੱਕ ਕੇ ਅਸੀਂ ਪਾ ਦਿੰਦੇ ਹਾਂ। ਸਾਡੇ ਕੋਲ ਦੋ ਬੋਹੜ ਤੇ ਇੱਕ ਪਿੱਪਲ ਰਹਿ ਚੁੱਕਿਆ ਜੀ, ਤੇ ਇੱਕ ਬੋਹੜ ਅਸੀਂ ਇੱਥੇ ਲਾ ਦਾਂਗੇ, ਇੱਕ ਲਾ ਦਾਂਗੇ ਮੰਡੀ ਦੇ ਵਿੱਚ, ਪਿੱਪਲ ਅਸੀਂ ਅੱਗੇ ਲਾਵਾਂਗੇ। ਆਸ਼ੂ ਕਹਿੰਦਾ ਵੀ ਸੜਕ ਤੋਂ ਇੰਨੇ ਗੈਪ ਤੇ ਲਾ ਦਿੰਦੇ ਆ ਪਿੱਛੇ ਹਟ। ਤੇ ਆਹ ਬਿਲਕੁਲ ਝੋਨੇ ਦੇ ਨਾਲ ਆ, ਜੇ ਥੋੜ੍ਹਾ ਅੱਗੇ ਲਾਉਂਦੇ ਤਾਂ ਫਿਰ ਇਹਨੇ ਜਗ੍ਹਾ ਘੇਰਨੀ ਸੀ, ਇਹਨੂੰ ਮੰਡੀ 'ਚ ਲਾ ਦਾਂਗੇ।
ਅਗਲੀ ਉਧਰ ਫਸਲ ਵੀ ਨੇੜੇ, ਥੋੜ੍ਹਾ ਵਿਚਾਲੇ ਲਾ ਯਾਰ।
ਉਹ ਮੈਂ ਤਾਂ ਕਹਿੰਦਾ ਵੈਸੇ ਆ ਇੱਥੇ ਲਾਉਣਾ ਚਾਹੀਦਾ, ਇੱਥੇ ਕੋਲੋਂ ਪਾਣੀ ਵੀ ਪੈਂਦਾ ਰਹੇ।
ਹੈਦਰਾਬਾਦ ਦੀ ਮਸ਼ੀਨ ਚੱਲਦੀ ਹੁੰਦੀ ਹੈ ਨਾਲ ਨਾਲ।
ਲਓ ਜੀ।
ਕੋਈ ਫਸਲ ਵੱਢਣ ਵਾਲੀ ਮਸ਼ੀਨ ਹੁੰਦੀ ਹੈਗੀ।
ਹਾਂ।
ਉਹਨਾਂ ਨਾਲ ਨੂੰ ਕਿਸੇ ਨੂੰ ਪ੍ਰੋਬਲਮ ਨਾ ਆਵੇ, ਇਸ ਕਰਕੇ ਆਪਾਂ ਪਹਿਲੀ ਜਗ੍ਹਾ ਸਹੀ ਤੇ ਲਾ ਦਈਏ।
ਹੋਰ ਉਰੇ ਨੂੰ ਕਰੀਏ, ਇੱਥੇ ਲਾ ਦਿੰਦੇ ਹਾਂ।
ਇੱਥੇ ਪਾਣੀ ਖੜ ਗਿਆ।
ਇੱਥੇ ਜਮਾ ਸੈਂਟਰ 'ਚ ਆ।
ਬਾਬੇ, ਪਾਣੀ ਖੜ ਗਿਆ, ਕੁਝ ਨਹੀਂ ਹੁੰਦਾ।
ਪਤਾ ਕੀ ਆ, ਸੈਂਟਰ ਨਹੀਂ ਸਮਰ, ਜਦੋਂ ਇਹ ਵੱਡਾ ਹੋ ਗਿਆ, ਪਤਾ ਸੜਕ ਘੇਰਦਾ ਹੁੰਦਾ।
ਹੈਲੋ।
ਤੇ ਫਿਰ ਉਧਰ ਫਸਲ ਘੇਰੂ।
ਉਹ ਫਸਲ ਦਾ ਤਾਂ
ਅੱਧੇ ਘੰਟੇ ਨੂੰ, ਘੰਟੇ ਨੂੰ।
ਇੰਨਾ ਕੁ ਤਾਂ ਅਗਲਾ ਉਹ ਕਰ ਲੈਂਦਾ।
ਬਸ ਦੋ ਦਰਖਤ ਰਹਿ ਗਏ ਲਾਉਣ ਵਾਲੇ ਇੱਥੇ। ਲਓ ਵੀ ਸਾਥੀਓ, ਸਾਡੇ ਕੋਲ ਤਕਰੀਬਨ ਤਿੰਨ ਦਰਖਤ ਰਹਿ ਚੁੱਕੇ ਨੇ, ਦੋ ਬੋਹੜ ਤੇ ਇੱਕ ਪਿੱਪਲ। ਪਹਿਲਾਂ ਅਸੀਂ ਉੱਥੇ ਲਾਉਣ ਲੱਗੇ ਸੀ, ਉੱਥੇ ਉਹਨਾਂ ਨੇ ਮਨਾ ਕਰਤਾ ਵੀ ਕਹਿੰਦੇ ਇੱਥੇ ਨਾ ਲਾਓ, ਲੋਟ ਨਹੀਂ ਆਉਣਾਗਾ, ਕਿਉਂਕਿ ਜਗ੍ਹਾ ਥੋੜੀ ਸੀ। ਉਹ ਕਹਿੰਦੇ ਵੀ ਮਸ਼ੀਨਾਂ ਮਸ਼ੂਨਾਂ ਵੀ ਨਹਾਉਣੀਆਂ ਹੁੰਦੀਆਂ, ਜਿਵੇਂ ਸੈਂਬਰ ਕਹਿ ਰਿਹਾ ਸੀ। ਤਾਂ ਹੁਣ ਅਸੀਂ ਇੱਥੇ ਸੁਖਪੁਰੇ ਵਾਲੀ ਮੰਡੀ ਦੇ ਵਿੱਚ ਆ ਚੁੱਕੇ ਹਾਂ, ਤੁਸੀਂ ਦੇਖ ਰਹੇ ਹੋ, ਕਿਉਂਕਿ ਮੌਸਮ ਵੀ ਬਹੁਤ ਸੋਹਣਾ, ਇਸ ਕਰਕੇ ਵੀਡੀਓ ਬਹੁਤ ਸੋਹਣੀ ਆ ਰਹੀ ਹੈ।
ਕਿੰਨਾ ਫਰਕ ਹੈ।
ਲਓ ਬਾਈ ਜੀ, ਕਹਿੰਦੇ ਹੁਣ ਕਣੀਆਂ ਵੀ ਆ ਚੁੱਕੀਆਂ ਨੇ ਮਾੜੀਆਂ ਮਾੜੀਆਂ, ਹਲਕੀਆਂ ਹਲਕੀਆਂ। ਹਾਲਾਂਕਿ ਆਸ਼ੂ ਨੇ ਕੱਲ ਕਿਹਾ ਸੀ ਵੀ 3-4 ਵਜੇ ਮੀਂਹ ਆ ਜਾਊਗਾ। ਹੁਣ ਸਾਰੇ ਬੰਦੇ ਸਾਡੇ ਇਸ ਕਰਕੇ ਰੈਸਟ ਤੇ ਖੜੇ ਨੇ, ਕਿਉਂਕਿ ਬਾਈ ਜੀ ਦਰਖਤ ਸਾਡੇ ਕੋਲ ਤਿੰਨ ਆ, ਦੋ ਬੰਦੇ ਟੋਏ ਪੱਟੀ ਜਾਂਦੇ ਨੇ ਲਾ ਕੇ ਇੱਥੇ ਦਰਖਤ।
ਸ਼ਾਇਰਾਂ ਦੇ ਬੋਲ ਕਿਤੇ ਨਾ ਕਿਤੇ ਪਹੁੰਚਦੇ ਨੇ।
ਹਾਂ।
ਜ਼ਰੂਰ ਪਹੁੰਚਦੇ ਨੇ।
ਇਹ ਕਹਿੰਦਾ ਸ਼ਾਇਰਾਂ ਦੇ ਬੋਲ ਆ, ਸ਼ਾਇਰਾਂ ਦਾ ਗਾਲਬ ਆ ਇਹ, ਇਹਦੀ ਨਜ਼ਰ ਲੱਗਦੀ ਆ।
ਮੈਨੂੰ ਐ ਸੀ ਤੇਰੀ ਲੱਗਦੀ ਐ।
ਮੈਂ ਮੁੱਕਿਆ ਰਹਾ।
ਭੈਣ ਸੱਚੇ ਇਹਦੇ ਹੁੰਦੇ ਤਾਂ ਲੱਗਦੀ ਨਹੀਂ।
ਇਹਦੀ ਨਹੀਂ ਲੱਗਦੀ।
ਇਹਦੇ ਹੁੰਦੇ ਨਹੀਂ ਲੱਗਦੀ।
ਹਾਂ, ਇਹਦੀ ਨਜ਼ਰ ਨਹੀਂ ਲੱਗਦੀ। ਐ ਨਾ ਕਹਿ, ਇਹਨੂੰ ਨਜ਼ਰ ਨਹੀਂ ਲੱਗਦੀ।
ਨਾ ਇਹਦੇ ਜਿਹੜਾ ਇਹਦੇ ਨਾਲ ਆ ਨਾ ਉਹਨੂੰ ਲੱਗੇ।
ਤਾਂ ਹੀ ਮੈਂ ਇਹਨੂੰ ਨਾਲ ਰੱਖਦਾ।
ਇਹਨੂੰ ਚਲੋ ਜੀ।
ਤਾਂ ਹੀ ਮੈਂ ਇਹਨੂੰ ਨਾਲ ਰੱਖਦਾ।
ਹਾਂ, ਗੁਰਲਾਲ ਸਿੰਘ ਜੈਮਲ ਸਿੰਘ ਵਾਲੇ ਨੇ, ਕਮੈਂਟੇਟਰ ਨੇ, ਕਹਿੰਦੇ ਜੀ ਵੀ ਇੱਥੇ ਬੋਰਡ ਲਗਾਤਾ, ਜਮਾ ਨਾ ਪਰਤੀ ਟੋਆ ਕਿਤੇ।
ਬਾਈ ਨੇ ਲਾਇਆ ਸੀ, ਮੈਂ ਚੱਕ ਲਿਆ।
ਕਿਉਂ? ਆਖਰੀ ਦਰਖਤ ਆ ਕਹਿੰਦੇ ਜਿਹੜਾ ਗੁਰਲਾਲ ਲਾਉਣ ਲੱਗਿਆ ਅੱਜ ਦੇ ਵਲੌਗ ਦੇ ਵਿੱਚ। ਆਏ ਹਾਏ। ਲਓ ਜੀ, ਲਾਸਟ ਦਰਖਤ ਆ ਜਿਹੜਾ ਗੁਰਲਾਲ ਤੇ ਆਸ਼ੂ ਲਾ ਰਹੇ ਨੇ।
ਨਹੀਂ ਚੱਲਦਾ।
ਨਹੀਂ ਬਾਈ, ਸਾਡੀ ਯਾਰੀ ਹੈ।
ਜੇ ਨਾ ਚੱਲਿਆ।
ਸਾਡੀ ਯਾਰੀ ਦੇ ਨਾਲ ਠੀਕ ਆ, ਚੱਲ ਹੈਗੀ ਹੈਗੀ।
ਲਓ ਜੀ, ਇਹਨਾਂ ਦੀ ਯਾਰੀ ਦੇ ਨਾਂ ਤੇ ਬੋਹੜ ਦਰਖਤ ਲਾ ਰਹੇ ਨੇ ਜੀ ਗੁਰਲਾਲ ਸਿੰਘ ਤੇ ਅਰਸ਼ਦੀਪ ਸਿੰਘ ਆਸ਼ੂ। ਲਓ ਜੀ, ਕਹਿੰਦੇ ਢੱਲਵਾਂ ਤੇ ਜੈਮਲ ਸਿੰਘ ਦੋ ਪਿੰਡਾਂ ਨੇ ਇਕੱਠਾ ਨੇ ਤੀਜੇ ਪਿੰਡ ਆ ਕੇ ਬੋਹੜ ਲਾਤਾ ਬਾਈ ਜੀ। ਤੇ ਇੱਧਰ ਕਹਿੰਦੇ ਨਾਲ ਦੀ ਨਾਲ ਮਿਸਤਰੀਆਂ ਨੇ ਉਹ ਕਰਤਾ ਸ਼ੁਰੂ, ਚਣਾਈ ਸ਼ੁਰੂ ਕਰਤੀ। ਲਓ ਬਾਈ ਜੀ, ਇੱਕ ਬੋਹੜ ਆ ਲਾਤਾ, ਇਹ ਛੋਟਾ ਬੋਹੜ ਸੀ, ਇੱਥੇ ਲਾਤਾ ਬਾਈ ਜੀ ਪਿੱਪਲ। ਪਹਿਲਾਂ ਅਸੀਂ ਇੱਥੇ ਬੋਹੜ ਲਾਉਣ ਦੀ ਸਕੀਮ ਬਣਾਈ ਸੀ, ਫਿਰ ਕਹਿੰਦੇ ਬੋਹੜ ਕੋਲੇ ਬੋਹੜ ਲੱਗਦਾ ਨਹੀਂ, ਫਿਰ ਅਸੀਂ ਇੱਥੇ ਪਿੱਪਲ ਲਾਤਾ ਇੰਨੇ ਗੈਪ ਤੇ ਉਧਰ ਤੇ ਇੱਥੇ ਪਿੱਪਲ ਤੇ ਇੱਧਰ ਆ ਗਿਆ ਬਾਈ ਜੀ, ਫੇਰ ਬੋਹੜ ਆ ਗਿਆ। ਲੱਗ ਗਏ ਬਾਈ, ਲੱਗ ਗਏ। ਤਾਂ ਆਖਰੀ ਹੈ ਜਿਹੜਾ ਉਹ ਬੋਹੜ ਲੱਗ ਚੁੱਕਿਆ ਤੇ ਹੁਣ ਅਸੀਂ ਦੋ ਚਾਰ ਗੱਲਾਂ ਤੁਹਾਡੇ ਨਾਲ ਕਰਨੀਆਂ ਤੇ ਇਸ ਤੋਂ ਬਾਅਦ ਅਸੀਂ ਵਲੌਗ ਆ ਜਿਹੜਾ ਐਂਡ ਕਰਨ ਲੱਗੇ ਆ। ਜਿਹੜੇ ਜਿਹੜੇ ਅਸੀਂ ਬੰਦੇ ਸੀ ਉਹ ਤੁਹਾਨੂੰ ਮੈਂ ਦੁਬਾਰੇ ਤੋਂ ਦਿਖਾ ਦਿੰਦਾ ਇੱਕ ਵਾਰ। ਇੱਧਰ ਆ ਗਿਆ ਜੀ ਜੱਸੀ, ਫਿਰ ਪ੍ਰਿੰਸ ਆ ਗਿਆ, ਗੁਰਦੀਪ ਆ ਗਿਆ, ਸ਼ੰਬਰ ਆ ਗਿਆ, ਗੁਰਲਾਲ ਆ ਗਿਆ, ਜ਼ੂਮ ਕਰਨਾ ਪਊਗਾ। ਇਸ ਤੋਂ ਬਾਅਦ ਆ ਗਿਆ ਆਸ਼ੂ ਤੇ ਫਿਰ ਆ ਗਿਆ ਮਨਪ੍ਰੀਤ ਤੇ ਮੈਂ ਆ ਗਿਆ ਜੀ Ajaan Deep. ਤੇ ਇਸ ਤੋਂ ਬਾਅਦ ਦੋ ਵਿਚਾਰ ਲੈਣੇ ਤੇ ਫਿਰ ਅਸੀਂ ਜੈਕਾਰਾ ਛੱਡਾਂਗੇ।
ਹਾਂਜੀ, ਸਮਾਂ ਹੋ ਚੁੱਕਿਆ 7 ਵੱਜ ਗਏ 33 ਮਿੰਟ ਤੇ, ਤੇ ਹਨੇਰਾ ਵੀ ਕਾਫੀ ਹੋ ਚੁੱਕਿਆ ਤੇ ਬੱਦਲਵਾਈ ਵੀ ਬਹੁਤ ਹੈ, ਮੀਂਹ ਆਉਣ ਦੇ ਅਸਾਰ ਪੂਰੇ ਪੂਰੇ ਨੇ, ਠੰਡੀ ਹਵਾ ਵੀ ਆ ਰਹੀ ਆ। ਤੇ ਅਸੀਂ ਇਹ ਲਾਸਟ ਦਰਖਤ ਲਾਇਆ ਹੈ, ਜਿਹੜਾ ਮੈਂ ਤੇ ਗੁਰਲਾਲ ਨੇ ਲਾਇਆ ਬੋਹੜ ਦਾ, ਤੇ ਇਸ ਦੇ ਨਾਲ ਹੀ ਸਾਡੀ ਸਮਾਪਤੀ ਹੈ। ਜਿੰਨੇ ਵੀ ਸਾਡੇ ਕੋਲੇ 50 ਜਾਂ 60, 60 ਤੋਂ 65 ਦਰਖਤ ਸੀਗੇ, ਉਹ ਅਸੀਂ ਲਗਭਗ ਸਾਰੇ ਲਾ ਚੁੱਕੇ ਹਾਂ। ਤੇ ਇਸ ਤੋਂ ਬਾਅਦ ਆਸ ਕਰਦੇ ਹਾਂ ਰੱਬ ਤੋਂ ਕਿ ਉਹ ਮੀਂਹ ਜ਼ਰੂਰ ਵਰਸਾ ਦੇ, ਕਿਉਂਕਿ ਲਾਈ ਹੋਈ ਮਿਹਨਤ ਹੈ ਜਿਹੜੀ ਉਹ ਸਫਲ ਹੋ ਸਕੇ। ਤੇ ਕਿਉਂਕਿ ਮੀਂਹ ਦੇ ਪਾਣੀ ਨਾਲ ਦਰਖਤ ਨੇ ਜਿਹੜਾ ਚੱਲਣਾ, ਉਹ ਪਾਏ ਹੋਏ ਪਾਣੀ ਨਾਲ ਨਹੀਂ ਚੱਲਦਾ ਹੁੰਦਾ। ਤੇ ਇਸ ਕਰਕੇ ਹੁਣ ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਆ। ਤੇ ਜਿਹੜਾ ਕੋਈ ਬਾਈ ਮੇਰਾ ਹੋਰ ਸਾਡਾ ਸਹਿਯੋਗ ਕਰਨਾ ਚਾਹੁੰਦਾ ਹੈ ਕਿਸੇ ਵੀ ਤਰ੍ਹਾਂ ਦਾ ਤੇ ਨਾਲ ਆਉਣਾ ਚਾਹੁੰਦਾ ਹੈ, ਉਹ ਸ਼ਨੀਵਾਰ ਨੂੰ ਸਾਡੇ ਨਾਲ ਕੰਟੈਕਟ ਕਰ ਲਏ। ਅਸੀਂ ਨੰਬਰ ਵੀ ਪਾ ਦਿਆਂਗੇ, Ajaan Deep ਆਪਣਾ ਨੰਬਰ ਪਾ ਦੂਗਾ ਤੇ ਉਹ ਸਾਡੇ ਨਾਲ ਪਹਿਲਾਂ ਹੀ ਕੰਟੈਕਟ ਕਰ ਲੇ। ਸ਼ਾਮ ਨੂੰ ਜਾਂ ਸਵੇਰੇ ਅਸੀਂ ਆਪਾਂ ਐਤਵਾਰ ਦਾ ਹਰੇਕ ਦਿਨ ਉਹ ਰੱਖਿਆ ਕਰਾਂਗੇ ਦਰਖਤ ਲਾਉਣ ਦਾ ਜਾਂ ਦਰਖਤਾਂ ਦੀ ਸਾਂਭ ਸੰਭਾਲ ਦਾ। ਤੇ ਇਸੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਆ। ਤੇ ਗੁਰਲਾਲ ਮੈਨੂੰ ਲੱਗਦਾ ਕੁਝ ਕਹਿਣਾ ਚਾਹੁੰਦਾ ਹੈ। ਹਾਂਜੀ।
ਇਸੇ ਲਈ ਬਾਈ ਹੁਣ ਆਪਣਾ ਸਾਰਾ ਜਿਹੜਾ ਆਪਣਾ ਅੱਜ ਕੰਮ ਆਪਾਂ ਵਿੱਢਿਆ ਸੀ, ਉਹ ਪੂਰਾ ਬਾਈ ਸਾਰਾ ਜਿਹੜਾ ਉਹ ਸਹੀ ਢੰਗ ਦੇ ਨਾਲ ਸਫਲਤਾਪੂਰਵਕ ਦੇ ਨਾਲ ਨੇਪਰੇ ਚਾੜ੍ਹਿਆ ਤੇ ਪੂਰੇ ਨਗਰ ਦੀ ਚੜ੍ਹਦੀ ਕਲਾ ਦੇ ਲਈ, ਠੀਕ ਹੈ, ਸੁੱਖ ਸਾਂਦ ਦੇ ਲਈ ਆਪਾਂ ਇੱਕ ਜੈਕਾਰਾ ਲਾਵਾਂਗੇ ਤੇ ਸਾਰਿਆਂ ਨੇ ਭਰਾਵਾਂ ਨੇ ਫਤਿਹ ਦਾ ਫਤਿਹ ਜਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।